ਕਿਹੜੀ ਪਾਰਟੀ ਵਧੀਆ ਲੱਗਦੀ ਆ?
ਮੇਰੇ ਕੋਈ ਨਹੀਂ ਚੰਗੀ ਸਾਨੂੰ।
ਹੈ ਦੁਖੀ ਹੋ ਸਾਰੀਆਂ ਪਾਰਟੀਆਂ ਤੋਂ?
ਸਾਰੀਆਂ ਤੋਂ ਦੁਖੀ ਆ, ਆਪੋ ਆਪਣੇ ਢਿੱਡਾਂ ਨੂੰ ਹੀ ਸਾਰੇ।
ਹਾਂਜੀ।
ਹਾਂ, ਕੋਈ
ਨਸ਼ਿਆਂ 'ਚ ਨੇ ਆਪੇ ਦੁਖੀ ਨੇ, ਜਦੋਂ ਕੋਈ ਨਸ਼ਾ ਨਹੀਂ ਛਡਾਇਆ ਕਿਸੇ ਨੇ।
ਲੱਤ ਮਾਰ ਕੇ ਉਹ ਜਾਂਦਾ, ਕੋਈ ਨਹੀਂ ਕਿਸੇ ਦਾ ਬਣਦਾ। ਜਿਹਨੂੰ ਮਰਜ਼ੀ ਪਾ ਦੇਣ, ਘਰ ਦੇ ਜਿੱਧਰ ਪਾਉਣਗੇ ਉਧਰ ਪਾ ਦੇਣ।
ਫਿਰ ਵੋਟ ਨਾਲ ਕੀ ਕਰੋਗੇ ਐਤਕੀ?
ਉਹ ਅੱਗ 'ਚ ਸਿੱਟ ਕੇ ਸੇਕ ਲਾਂਗੇ।
ਪਾਰਟੀ ਦੇ ਵੀਰੇ ਸਾਨੂੰ ਤਾਂ ਕੋਈ ਨਹੀਂ ਵਧੀਆ ਲੱਗਦੀ।
ਕੀ ਕਾਰਨ ਹੈ, ਇੰਨੇ ਦੁਖੀ ਕਿਉਂ?
ਦੁਖੀ ਤਾਂ ਵੀਰੇ ਹੁਣ ਜਦੋਂ ਕੰਮ ਕਰਦੇ ਨਹੀਂ ਹੈਗੇ, ਕਹਿ ਦਿੰਦੇ ਨੇ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਹਨਾ।
ਸਾਨੂੰ ਤਾਂ ਜੀ ਕੋਈ ਨਹੀਂ ਵਧੀਆ ਲੱਗਦੇ, ਕਿਉਂ ਜਦੋਂ ਸਾਡਾ ਕੋਈ ਗਰੀਬਾਂ ਦਾ ਕੁਝ ਕਰਦੀ ਨਹੀਂ।
ਕਹਿੰਦੇ ਆ ਜੀ, ਬਹੁਤ ਕਹਿੰਦੇ ਆ ਵੀ ਅਸੀਂ ਕਰਾਂਗੇ ਜਾਂ ਨਾ ਕਰਾਂਗੇ, ਕਹਿ ਕੇ ਵਗ ਜਾਂਦੇ ਆ ਜੀ, ਕੋਈ ਨਹੀਂ ਕਰਦਾ ਹੈਗੇ ਬਾਅਦ ਚ।
ਕੁਛ ਨਹੀਂ ਪੂਰਾ ਹੁੰਦਾ ਵੀਰੇ।
ਹਾਂਜੀ।
ਕੁਛ ਨਹੀਂ ਪੂਰਾ ਹੁੰਦਾ।
ਕੀ ਲੱਗਦਾ ਕਿਹੜੀ ਪਾਰਟੀ ਐਤਕੀ ਜਿੱਤ ਸਕਦੀ ਆ?
ਕੋਈ ਵੀ ਨਾ ਜਿੱਤੇ, ਜਦੋਂ ਕੁਛ ਵਾਅਦਾ ਹੀ ਨਹੀਂ ਪੂਰਾ ਹੁੰਦਾ।
ਦੁਖੀ ਹੋ ਸਾਰੀਆਂ ਪਾਰਟੀਆਂ ਤੋਂ?
ਹੋਰ।
ਵੈਸੇ ਤਾਂ ਕੋਈ ਹੈ ਨਹੀਂਗਾ, ਪਰ ਫਿਰ ਵੀ ਅਸੀਂ ਸਾਡੀਆਂ ਵੋਟਾਂ ਜਾਣਗੀਆਂ ਅੰਮ੍ਰਿਤਸਰ ਵਾਲੀ ਸਾਈਡ ਨੂੰ, ਕੀ ਨਾਮ ਹੈ, ਅੰਮ੍ਰਿਤਪਾਲ ਨੂੰ ਜੀ।
ਸਿਮਰਨਜੀਤ ਮਾਨ ਵਾਲੇ ਪਾਸੇ?
ਹਾਂਜੀ, ਸਿਮਰਨਜੀਤ ਮਾਨ ਨੂੰ।
ਇਹੋ ਜਿਹੇ ਕੰਮ ਨੇ ਜਿਹੜੇ ਨਹੀਂ ਹੋਏ।
ਤਾਂ ਸਾਨੂੰ ਐ ਲੱਗਦਾ ਵੀ ਵੋਟ ਹੀ ਨਾ ਪਾਈਏ ਅਸੀਂ।
ਕਿਉਂ ਇੰਨੇ ਦੁਖੀ?
ਸਾਡੀ ਗਲੀ ਪਾਣੀ ਦੀ ਭਰੀ ਖੜੀ ਹੈ, ਨੀਵੀਂ ਹੋਈ ਪਈ ਹੈ, ਘਰ ਦਾ ਬੁਰਾ ਹਾਲ ਹੋ ਰਿਹਾ ਹੈਗਾ ਤੇ ਹੁਣ ਵੀ ਅਸੀਂ ਕੀ ਵੋਟ ਪਾਈਏ ਉਹਨਾਂ ਨੂੰ, ਜਦੋਂ ਕੋਈ ਸਾਨੂੰ ਤਾਂ ਕੋਈ ਨੇ ਵੀ ਨਹੀਂ ਕਰਿਆ ਸਾਡਾ ਕੰਮ ਤਾਂ।
2024 ਦੀਆਂ ਲੋਕ ਸਭਾ ਚੋਣਾਂ ਦਾ ਅਖਾੜਾ ਜਿਹੜਾ ਪੂਰੀ ਤਰ੍ਹਾਂ ਭਖਿਆ ਹੋਇਆ, ਉਮੀਦਵਾਰ ਆਪਣੀ ਜਿੱਤ ਦੇ ਦਾਅਵੇ ਕਰ ਰਹੇ ਆ। ਗੱਲਬਾਤ ਕਰਾਂਗੇ, ਅਸੀਂ Mansa ਦੇ ਬੱਸ ਅੱਡਾ ਚੌਂਕ ਦੇ ਵਿੱਚ ਮੌਜੂਦ ਹਾਂ, ਲੋਕਾਂ ਤੋਂ ਜਾਣਾਂਗੇ ਵੋਟਾਂ ਬਾਰੇ ਕੀ ਰਾਏ ਹੈਗੀ ਲੋਕਾਂ ਦੀ। ਮਾਤਾ ਜੀ, ਕੀ ਨਾਮ ਆ?
ਮੇਰਾ ਨਾਂ ਤਾਂ ਪਤਾ ਹੀ ਨਹੀਂ ਭਾਈ ਮੈਨੂੰ ਤਾਂ, ਮੈਂ ਤਾਂ ਬੌਲੀ ਹੋਈ ਪਈ।
ਕੀ ਲੱਗਦਾ ਬੇਬੇ, ਕਿਹੜੀ ਪਾਰਟੀ ਜਿੱਤ ਸਕਦੀ ਹੈ ਐਤਕੀ?
ਸਾਰੇ ਹੀ ਜਿੱਤ ਜੂ ਭਾਈ, ਜਿਹੜਾ ਕੋਈ ਉੱਠੂਗਾ ਉਹੀ ਜਿੱਤ ਜੂਗਾ, ਜਿਹੜਾ ਕੋਈ ਉੱਠੂਗਾ ਉਹੀ ਜਿੱਤ ਜੂਗਾ।
ਉੱਥੇ ਤਾਂ ਅਕਾਲੀ ਵੀ ਨੇ, ਕਾਂਗਰਸੀ ਵੀ ਨੇ, ਭਾਜਪਾ ਵਾਲੇ ਵੀ ਨੇ।
ਕਾਂਗਰਸੀ ਵੀ ਜਿੱਤ ਜਾਣਗੇ।
ਕਿਹੜੀ ਪਾਰਟੀ ਵਧੀਆ ਲੱਗਦੀ ਹੈ, ਕਿਹਨੇ ਕੰਮ ਕੀਤੇ ਆ?
ਸਾਰੇ ਹੀ ਵਧੀਆ ਹੀ ਆ ਭਾਈ, ਜਿਹੜਾ ਕੋਈ ਕੰਮ ਕਰੂਗਾ ਉਹ ਸਾਰੇ ਹੀ ਵਧੀਆ। ਅਕਾਲੀ ਪਾਰਟੀ ਵੀ ਵਧੀਆ, ਠੀਕ ਹੈ ਨਾ, ਤੇ ਕਾਂਗਰਸੀ ਪਾਰਟੀ ਵੀ ਵਧੀਆ ਬਸ।
ਹਾਂਜੀ, ਕੀ ਕੀ ਕਹੋਗੇ ਜੀ, ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ?
ਕੀ ਪਤਾ ਜੀ।
ਨਹੀਂ, ਫਿਰ ਵੀ ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਆ?
ਕੋਈ ਜਿੰਨਾ ਚਿਰ ਵੋਟਾਂ ਓਨਾ ਚਿਰ ਹੀ, ਮਗਰ ਕੌਣ ਕਿਸੇ ਨੂੰ ਪੁੱਛਦਾ? ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ।
ਕਿਹੋ ਜਿਹੇ ਵਾਅਦੇ ਜਿਹੜੇ ਪੂਰੇ ਨਹੀਂ ਹੁੰਦੇ ਵੀ ਤੁਹਾਨੂੰ?
ਹੁੰਦੇ ਕੀ ਆ, ਪਹਿਲਾਂ ਕਹਿੰਦੇ, ਹੁਣ ਕਹਿੰਦੇ 1000 ਰੁਪਇਆ ਪਾਵਾਂਗੇ, ਫਲਾਨਾ ਪਾਵਾਂਗੇ, ਐਂ ਕਿ ਨਰਮੇ ਦੀ ਚੁਗਾਈ ਦੇਵਾਂ, ਕਿਸੇ ਨੂੰ ਕੁਝ ਨਹੀਂ ਦਿੱਤਾਗਾ, ਕੱਖ ਨਹੀਂ ਮਿਲਿਆ ਕਿਸੇ ਨੂੰ।
ਅਕਾਲੀ ਵੀ ਨੇ, ਕਾਂਗਰਸ ਵੀ ਆ, ਭਾਜਪਾ ਵੀ, ਆਮ ਆਦਮੀ ਕਿਹੜੀ ਪਾਰਟੀ ਲੱਗਦੀ ਹੈ ਐਤਕੀ ਵੀ ਜਿੱਤ ਸਕਦੀ ਹੈਗੀ?
ਸਾਰੇ ਕਹਿ ਦਿੰਦੇ ਆ ਜੀ। ਊਂ ਤਾਂ ਜੀ ਕਾਂਗਰਸੀ ਆ ਜੇ ਵਧੀਆ ਗੀ ਬਸ।
ਕੀ ਕਹੋਗੇ ਗੁੜੀਆ ਤੁਸੀਂ, ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਫਿਲਹਾਲ ਤਾਂ ਕੋਈ ਪਾਰਟੀ ਨਹੀਂ ਵਧੀਆ ਲੱਗਦੀ ਜੀ, ਸਾਰੇ ਰਲੇ ਮਿਲੇ ਹੀ ਹੁੰਦੇ ਨੇ, ਇਹਨਾਂ 'ਚ ਤਾਂ ਕੋਈ ਇੰਟਰਸਟ ਹੀ ਨਹੀਂ ਹੈਗਾ, ਮਤਲਬ ਜੋ ਵੀ ਕਾਂਗਰਸ ਆ ਜਾਏ ਜਾਂ ਕੋਈ ਵੀ ਆ ਜਾਏ, BJP ਆ ਜਾਏ, ਉਹਦੇ ਵਿੱਚ ਕੋਈ ਫਾਇਦਾ ਨਹੀਂ, ਸਾਰੇ ਰਲੇ ਮਿਲੇ ਹੀ ਆ। ਮੈਨੂੰ ਕੋਈ ਪਾਰਟੀ ਨਹੀਂ ਵਧੀਆ ਲੱਗਦੀ।
ਤੁਸੀਂ ਸਟੂਡੈਂਟ ਹੋ ਇੱਕ, ਜਿਵੇਂ ਰੁਜ਼ਗਾਰ ਕਿੰਨਾ ਕੁ ਨੌਜਵਾਨਾਂ ਲਈ ਕੋਈ ਪਾਰਟੀ ਕਿਹੜੀ ਲੱਗਦੀ ਹੈ ਵੀ?
ਕੋਈ ਮਤਲਬ ਹਾਂ, ਮਤਲਬ ਇਹਦੇ ਲਈ ਤਾਂ ਜੋ ਵੀ ਆਪਣੇ ਲਈ ਵੈਕੈਂਸੀਜ਼ ਵਗੈਰਾ ਕੱਢ ਰਹੀ ਆ, ਉਹ ਤਾਂ ਫਿਲਹਾਲ ਹੈਗੀ ਆ ਆਮ ਆਦਮੀ ਪਾਰਟੀ। ਬਾਕੀ ਫਿਲਹਾਲ ਕੋਈ ਵੀ ਕਿਸੇ ਨੂੰ ਕੋਈ ਜੋਬ ਨਹੀਂ ਮਿਲ ਰਹੀ, ਕੋਈ ਵੀ ਵਾਅਦਾ ਕੋਈ ਨਹੀਂ ਪੂਰਾ ਕਰ ਰਿਹਾ ਜੀ ਫਿਲਹਾਲ ਲਈ।
ਕੀ ਲੱਗਦਾ ਹੈਗਾ, ਤੁਸੀਂ ਵੋਟ ਪਹਿਲੀ ਵਾਰ ਪਾ ਰਹੇ ਹੋ ਕਿ ਦੂਜੀ ਵਾਰ ਪਾਓਗੇ?
ਨਹੀਂ, ਵੋਟ ਤਾਂ ਫਿਲਹਾਲ ਦੂਜੀ ਤੀਜੀ ਵਾਰ ਪਾ ਰਹੇ ਹਾਂ। ਬਸ ਜੀ, ਕੁਛ ਨਹੀਂ, ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਜੀ ਕਿਸੇ ਬਾਰੇ ਵੀ।
ਕੀ ਲੱਗਦਾ ਸੈਂਟਰ ਗੋ ਗੋ ਗੋ? ਹਾਂਜੀ, ਕੀ ਨਾਮ ਹੈ ਜੀ?
ਵੀਰੇ, ਮੈਂ ਤਾਂ ਸੰਗਰੂਰ ਜ਼ਿਲ੍ਹੇ 'ਚੋਂ ਆਈ ਹੋਈ ਹਾਂ।
ਹਾਂ ਚਲੋ, ਫਿਰ ਵੀ ਕਿਹੜੀ ਪਾਰਟੀ ਵਧੀਆ ਲੱਗਦੀ ਹੈ ਤੁਹਾਨੂੰ?
ਪਾਰਟੀ ਦੇ ਵੀਰੇ ਸਾਨੂੰ ਤਾਂ ਕੋਈ ਨਹੀਂ ਵਧੀਆ ਲੱਗਦੀ।
ਕੀ ਕਾਰਨ ਹੈ, ਇੰਨੇ ਦੁਖੀ ਕਿਉਂ?
ਦੁਖੀ ਤਾਂ ਵੀਰੇ ਹੁਣ ਜਦੋਂ ਕੰਮ ਕਰਦੇ ਨਹੀਂ ਹੈਗੇ, ਕਹਿ ਦਿੰਦੇ ਨੇ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਹਨਾ। ਬਸ ਦੁਖੀ ਇਹੀ ਗੱਲਾਂ ਨੇ।
ਕਿਹੋ ਜਿਹੇ ਕੰਮ ਨੇ ਜਿਹੜੇ ਔਰਤਾਂ ਦੇ ਤੁਹਾਨੂੰ ਲੱਗਦਾ ਵੀ ਹੋਏ ਨੇ ਹੈਗੇ?
ਬਥੇਰੇ ਕੰਮ ਨੇ ਵੀਰੇ। ਪਹਿਲਾਂ ਕਹਿੰਦੇ ਸੀਗੇ 1000 ਰੁਪਇਆ ਮਹੀਨੇ ਤੋਂ ਪਾਇਆ ਕਰਨਗੇ ਔਰਤਾਂ ਨੂੰ, ਇਹੋ ਜਿਹੀ ਕੋਈ ਸਹੂਲਤ ਨਹੀਂ ਆਈ ਹੈਗੀ ਵੀਰੇ। ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਕੋਈ ਬੱਚੇ ਨਹੀਂ ਨੌਕਰੀਆਂ 'ਤੇ ਲੱਗੇ ਹੈਗੇ, ਉਵੇਂ ਬੱਚੇ ਤੁਰੇ ਫਿਰਦੇ ਨੇਗੇ। ਬਸ ਵੀਰੇ ਇਹੀ ਕਹਿਣਾ।
ਤੇ ਨਾਲੇ ਕਹਿੰਦੇ ਫ੍ਰੀ ਕਰਤਾ ਕਿਰਾਇਆ ਔਰਤਾਂ ਦਾ।
ਫਿਰ ਕਿਰਾਇਆ ਫਰੀ ਕੀਤਾ ਵੀਰੇ, ਬੱਚਿਆਂ ਦੀ ਪੜ੍ਹਾਈ ਵੱਲ ਵੀ ਦੇਖਣਾ ਵੀ ਕਿੰਨੇ ਕਿੰਨੇ ਖਰਚ ਕਰ ਰਹੇ ਆ, ਉਹ ਉਵੇਂ ਤੁਰੇ ਫਿਰਦੇ ਨੇ। ਕਿਰਾਏ ਸਾਰੇ ਤਾਂ ਨਹੀਂ ਵੀ ਕਿਰਾਇਆ ਸਾਫ ਕਰਤਾ, 20-25 ਰੁਪਏ ਵਾਲਾ ਮੁਫਤ ਲੈ ਕੇ ਵਗ ਜੂਗਾ। ਜਿਹੜੀ ਬੱਚਿਆਂ ਦੀ ਪੜ੍ਹਾਈ ਇਹਨਾਂ ਨੇ ਪੈਸੇ ਖਰਚ ਕਰਕੇ ਮਾਂ ਪਿਓ ਲਾਉਂਦੇ ਨੇ, ਉਹਦੇ ਵੱਲ ਵੀ ਦੇਖਣਾ।
ਜਦੋਂ ਪਿੰਡਾਂ 'ਚ ਆਉਂਦੇ ਆ ਲੀਡਰ, ਫਿਰ ਉਹਨਾਂ ਨੂੰ ਪੁੱਛਦੇ ਹੋ ਵੀ ਸਾਨੂੰ ਆਹ ਚੀਜ਼ਾਂ 'ਚ ਇਹੋ ਜਿਹਾ ਕੁਛ ਕਰੋ?
ਹਾਂ, ਕਹਿੰਦੇ ਆ ਜੀ, ਬਹੁਤ ਕਹਿੰਦੇ ਆ ਵੀ ਅਸੀਂ ਕਰਾਂਗੇ ਜਾਂ ਨਾ ਕਰਾਂਗੇ, ਕਹਿ ਕੇ ਵਗ ਜਾਂਦੇ ਆ ਜੀ, ਕੋਈ ਨਹੀਂ ਕਰਦਾ ਹੈਗੇ ਬਾਅਦ 'ਚ।
ਕੀ ਨਾਮ ਆ ਗੁੜੀਆ? ਕੀ ਲੱਗਦਾ ਕਿਹੜੀ ਪਾਰਟੀ ਵਧੀਆ ਲੱਗਦੀ ਹੈਗੀ?
ਕੋਈ ਵੀ ਨਹੀਂ ਵਧੀਆ ਲੱਗਦੀ।
ਕਿਉਂ ਇੰਨੇ ਦੁਖੀ ਕਿਉਂ? ਕੋਈ ਕਿਉਂ ਇੰਨੀਆਂ ਪਾਰਟੀਆਂ ਨੇ, ਕੀ ਵੋਟ ਕਿਹਨੂੰ, ਕਿਹੜੀ ਪਾਰਟੀ ਨੂੰ ਦੇਣਾ ਚਾਹੁੰਦੇ ਹੋ?
ਵੋਟ ਹੀ ਨਹੀਂ ਬਣੀ ਹਜੇ।
ਹਾਂ, ਅੱਛਾ, ਇਹ ਛੋਟੀ ਆ, ਓਕੇ।
ਇਹ ਛੋਟੀ ਹੈ। ਇਹ ਛੋਟੀ ਹੈ ਸਾਡੀ ਅਜੇ।
ਹਾਂਜੀ, ਕੀ ਨਾਮ ਆ ਮਾਤਾ?
ਮੇਰਾ ਨਾਮ ਆਇਆ ਜੀ।
ਮਾਤਾ, ਕੀ ਲੱਗਦਾ ਹੈਗਾ ਕਿਹੜੀ ਪਾਰਟੀ ਜਿੱਤ ਸਕਦੀ ਹੈ ਐਤਕੀ ਚੋਣਾਂ ਦੇ ਵਿੱਚ?
ਕੀ ਪਤਾ ਲੱਗਦਾ ਜੀ ਸਾਨੂੰ ਤਾਂ ਹੁਣ,
ਨਹੀਂ, ਵੋਟ ਤਾਂ ਤੁਸੀਂ ਪਾਓਗੇ।
ਸਾਨੂੰ ਹੁਣ ਇੰਨਾ ਨਹੀਂ ਨਾ ਪਤਾ ਹੈਗਾ ਹੁਣ ਕਿਹੜੀ ਪਾਰਟੀ ਹੈ, ਤੇ ਅਸੀਂ ਅਨਪੜ੍ਹ ਬੰਦੇ ਆ, ਸਾਨੂੰ ਕੀ ਪਤਾ, ਅਸੀਂ ਤਾਂ ਖੇਤਾਂ ਧੰਦਿਆਂ ਦਾ ਕੰਮ ਕਰਨ ਵਾਲੇ ਆ।
ਵੈਸੇ ਕਿਹੜੀ ਪਾਰਟੀ ਵਧੀਆ ਲੱਗਦੀ ਆ ਤੁਹਾਨੂੰ ਵੀ ਆਹ ਪਾਰਟੀ ਨੇ ਕੰਮ ਕੀਤੇ ਨੇ?
ਸਾਨੂੰ ਤਾਂ ਜੀ ਹਾਲੇ ਕੋਈ ਵੀ ਨਹੀਂ ਲੱਗਦੀ, ਸਾਡਾ ਤਾਂ ਕੋਈ ਕੰਮ ਨਹੀਂ ਕੀਤਾ ਹੈਗਾ, ਬਣਿਆ ਹੀ ਨਹੀਂ ਕੋਈ ਕੰਮ ਸਾਡਾ।
ਕਿਹੋ ਜਿਹੇ ਕੰਮ ਨੇ ਜਿਹੜੇ ਨਹੀਂ ਹੋਏ?
ਹਾਲੇ ਤਾਂ ਹੁਣ ਤਾਂ ਸਾਨੂੰ ਐਂ ਲੱਗਦਾ ਵੀ ਵੋਟ ਹੀ ਨਾ ਪਾਈਏ ਅਸੀਂ।
ਕਿਉਂ ਇੰਨੇ ਦੁਖੀ ਕਿਉਂ?
ਸਾਡੀ ਗਲੀ ਪਾਣੀ ਦੀ ਭਰੀ ਖੜੀ ਹੈ, ਨੀਵੀਂ ਹੋਈ ਪਈ ਹੈ, ਘਰ ਦਾ ਬੁਰਾ ਹਾਲ ਹੋ ਰਿਹਾ ਹੈਗਾ। ਤੇ ਹੁਣ ਵੀ ਅਸੀਂ ਕੀ ਵੋਟ ਪਾਈਏ ਉਹਨਾਂ ਨੂੰ ਜਦੋਂ ਕੋਈ ਸਾਨੂੰ ਤਾਂ ਕੋਈ ਨੇ ਵੀ ਨਹੀਂ ਕਰਿਆ ਸਾਡਾ ਕੰਮ ਤਾਂ।
ਐਤਕੀ ਕਾਂਗਰਸ ਦੇ ਉਮੀਦਵਾਰ ਵੀ ਨੇ, ਅਕਾਲੀ ਦਲ ਦੇ ਵੀ, ਆਮ ਆਦਮੀ ਵੀ ਤੇ ਦੂਜੇ ਆਪਣੇ ਭਾਜਪਾ ਵਾਲੇ ਵੀ। ਕਿਹੜੇ ਉਮੀਦਵਾਰ ਤੁਹਾਨੂੰ ਵਧੀਆ ਲੱਗਦਾ ਵੈਸੇ ਸਾਰਿਆਂ ਚੋਂ?
ਅਸੀਂ ਤਾਂ ਦੇਖਦੇ ਹਾਂ ਜੀ ਐਤਕੀ ਕਾਂਗਰਸ ਨੂੰ। ਹਾਂ ਵੀ ਜੇ ਸਾਡੇ ਕੰਮ ਕਰੂਗੀ ਫਿਰ ਅੱਗੇ ਤੋਂ ਫਿਰ ਦੇਖ ਲਾਂਗੇ ਕੋਈ ਹੋਰ।
ਕੀ ਕਹੋਗੇ ਤੁਸੀਂ, ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਹੈ ਜੀ?
ਕਾਂਗਰਸ ਵੀ ਵਧੀਆ ਲੱਗਦੀ ਆ ਬਈ, ਕਾਂਗਰਸ ਨੂੰ ਪਾਵਾਂਗੇ ਵੋਟ ਤਾਂ।
ਹੈ, ਕਾਂਗਰਸ ਨੇ ਕੀ ਕੰਮ ਵਧੀਆ ਕੀਤਾ ਜਿਹੜਾ ਵਧੀਆ ਲੱਗਦਾ?
ਕੰਮ ਤਾਂ ਬਈ ਹੁਣ ਚੱਲ ਵਧੀਆ ਘਟੀਆ ਚਾਹੇ ਕਿਹੋ ਜਿਹਾ ਮਰਜ਼ੀ ਆ।
ਹਾਲੇ ਸਾਡਾ ਕੋਈ ਕੰਮ ਕਿਸੇ ਨੇ ਨਹੀਂ ਕੀਤਾ ਹੈਗਾ।
ਵਧੀਆ ਤਾਂ ਕਿਸੇ ਨੇ ਵੀ ਨਹੀਂ ਕੀਤਾ, ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ ਵੀ ਕਿਸੇ ਨੇ ਕਰਿਆ ਨਹੀਂ। ਵਧੀਆ ਠੀਕ ਆ, ਵਿਚਾਰਿਆਂ ਨੇ ਜਿਹੜਾ ਮਿਹਨਤ ਪੱਲੇ ਪਾਊਗੀ। ਬਸ ਠੀਕ ਆ ਬਈ।
ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ?
ਵਾਖਾ ਜੀ, ਆਪ ਵਾਖਾ ਜੀ।
ਬਾਪੂ, ਕੀ ਲੱਗਦਾ ਕਿਹੜੀ ਪਾਰਟੀ ਵਧੀਆ ਲੱਗਦੀ ਆ?
ਕਾਂਗਰਸ ਵੀ।
ਕਿਹੜਾ ਉਮੀਦਵਾਰ ਵਧੀਆ ਲੱਗਦਾ ਸਾਰਿਆਂ ਤੋਂ?
ਕਾਂਗਰਸ ਦਾ ਵਧੀਆ ਲੱਗਦਾ। ਅੱਗੇ ਤਾਂ 30 ਕਿਲੋ ਕਣਕ ਦਿੰਦੇ, ਹੁਣ ਤਾਂ 5-10 ਕਿਲੋ ਤੇ ਆ ਗਏ।
ਹਾਂ,
ਅੱਗੇ 20 ਫਰੀ ਮਿਲਦੀ 30 ਕਿਲੋ ਕਣਕ, 2 ਰੁਪਏ ਗਏ, ਉਹ 5 ਕਿਲੋ ਦੇਣ ਲੱਗੇ, 10 ਜਾ ਕੇ ਉਹ ਵੀ ਨਹੀਂ ਮਿਲਦੀ।
ਜਿਵੇਂ ਵਾਅਦੇ ਕਰਦੇ ਆ ਵੀ ਅਸੀਂ
ਵਾਅਦੇ ਕਰੇ, ਹਾਂ ਕਰੇ ਇਹਨਾਂ ਨੇ, ਕਹਿੰਦੇ ਦੇਵਾਂਗੇ, ਦਿੱਤਾ ਕੱਖ ਵੀ ਨਹੀਂ ਗਿਆ।
ਇਹਨਾਂ ਨੇ ਵੀ
ਹਾਂ
ਹੈ।
ਅਕਾਲੀ ਤਾਂ 30 ਕਿਲੋ ਕਣਕ ਦੇ ਦਿੰਦੇ ਸੀ, 15 15 ਦੋ ਵਾਰੀ, ਇਹਨਾਂ ਨੇ 10 ਕਿਲੋ ਕਰਤੀ।
10 ਕਿਲੋ ਕਰਤੀ, ਉਹ ਵੀ ਨਹੀਂ।
ਇਹਦਾ ਕਹਿੰਦੇ ਅਸੀਂ ਬਹੁਤ ਕੁਝ ਦੇ
ਕੀ ਦੇਤਾ ਇਹਨਾਂ ਨੇ? ਇਹਦਾ ਘਟਾਤੀ।
ਹੈਂ?
ਇਹਨਾਂ ਨੇ ਤਾਂ ਘਟਾਤੀ।
ਨਹੀਂ, ਫਲੈਕਸ ਤਾਂ ਬੜੇ ਲੱਗੇ ਹੋਏ ਆ ਵੀ ਆਟਾ ਦਾਲ ਸਕੀਮ ਦੇ।
ਕੁਛ ਨਹੀਂ ਦਿੰਦੇ ਯਾਰ।
ਤਾਂ ਬਿਜਲੀ ਫ੍ਰੀ ਕਰਤੀ, ਕਿਰਾਇਆ ਫ੍ਰੀ ਕਰਤਾ।
ਉਹ 15 ਕਿਲੋ ਤਾਂ ਊਂ ਦੇ ਦਿੰਦੇ ਸੀ, 15 ਕਿਲੋ ਪੈਸੇ ਨਹੀਂ ਦਿੰਦੇ, ਘੱਟ ਪੈਸੇ ਦੇ ਦਿੰਦੇ ਸੀ। ਇਹਨਾਂ ਨੇ 10 ਕਿਲੋ ਕਰਤੀ, 10 ਕਿਲੋ ਦਿੰਦੇ ਨੇ ਇਹ।
ਫਿਰ ਕਿਹੜੀ ਹੁਣ ਕਿਹਨੂੰ ਕਿਹੜੀ ਪਾਰਟੀ ਚੁਣੋ?
ਅਕਾਲੀਆਂ ਨੂੰ ਪਾਵਾਂਗੇ।
ਲੱਗਦਾ ਆਉਣਗੇ?
ਆਉਣਗੇ, ਹਾਂ।
ਹਾਂਜੀ।
ਜਿੰਨੀਆਂ ਸਕੀਮਾਂ ਨੇ ਸਾਰੀਆਂ ਅਕਾਲੀ ਦਲ ਦੀਆਂ ਨੇ, ਇਹਨਾਂ ਨੇ ਕੀ ਦਿੱਤਾ ਹੈ?
ਹਾਂਜੀ।
ਦੱਸਣ ਤਾਂ ਸਹੀ ਬਦਲਾਅ ਕੀ ਕੀਤਾ। ਬਦਲਾਅ ਤਾਂ ਭਗਵੰਤ ਮਾਨ ਖਾਤੇ ਖਾਤਰ ਹੋਇਆ ਜਾਂ ਦੂਜੇ ਨੇ ਇੱਕ ਨੇ ਹੁਣ ਵਿਆਹ ਕਰਵਾਇਆ ਉਹਦੇ ਖਾਤਰ ਹੋਇਆ, ਹੋਰ ਤਾਂ ਕਿਸੇ ਦਾ ਬਦਲਾਅ ਹੀ ਨਹੀਂ ਹੋਇਆ। 1000 ਰੁਪਇਆ ਕਿੱਧਰ ਗਿਆ ਇਹਨਾਂ ਦਾ? ਸਾਡਾ ਜ਼ਿਮੀਂਦਾਰ ਕਿਸਾਨਾਂ ਦਾ ਨਰਮਾ ਮਰਿਆ ਸੀ, ਕਿੱਥੇ ਇਹਨਾਂ ਦਾ? ਕੀ ਦੇਣ ਦਿੱਤੀ ਇਹਨਾਂ ਨੇ?
ਮੁਰਗੀ ਦੇ ਫੰਗਾਂ ਦਾ ਵੀ।
ਹਾਂ, ਸਾਰੇ ਫੰਗਾਂ ਦੇ ਵੀ ਦੇ ਦੇ ਪੱਟ ਕੇ ਪਾਤੇ ਹੋਣਗੇ, ਆਪਦੇ ਜੇਬ 'ਚ ਪਾਏ ਹੋਣਗੇ, ਸਾਨੂੰ ਕੀ ਦਿੱਤਾ ਇਹਨੇ? ਇਹਦੇ ਨਾਲੋਂ ਤਾਂ ਅਕਾਲੀ ਦਲ ਚੰਗੇ ਸੀਗੇ, ਜਿਹੜਾ ਕੋਈ ਦੇਣ ਦਿੱਤੀ ਹੈ, ਜਿੰਨੀ ਦਿੱਤੀ। ਅੱਜ ਜ਼ਿਮੀਂਦਾਰ ਦੇ ਫਸਲ ਹੋਣ ਲੱਗੀ ਹੈ ਤਾਂ ਮੰਨ ਲਾ ਵੀ ਅਕਾਲੀ ਦਲ ਦੀ ਮੋਟਰ ਦੇਣ ਕਰਕੇ ਹੋਈ ਹੈ। ਆਟਾ ਦਾਲ ਕਾਰਡ ਦਿੱਤਾ ਤਾਂ ਵੀ ਉਹ, ਸ਼ਗਨ ਸਕੀਮ ਦਿੱਤੀ ਤਾਂ ਵੀ ਅਕਾਲੀ ਦਿੱਤੇ। ਇਹਨਾਂ ਦਾ ਕੀ ਦੇਣਾ ਹੈ ਬਾਈ? ਆਪਣਾ 25 ਮਹੀਨੇ ਹੋ ਗਏ ਇਹਨਾਂ ਨੂੰ।
ਕੇਂਦਰ 'ਚ ਕਿਹਦੀ ਸਰਕਾਰ ਆ ਸਕਦੀ ਹੈ ਫਿਰ ਐਤਕੀ?
ਕੇਂਦਰ 'ਚ ਤਾਂ ਮੋਦੀ ਸਾਹਿਬ ਹੀ ਆਉਣਗੇ ਲੱਗਦਾ ਤਾਂ, ਜਿਹੜੇ ਹਿਸਾਬ ਨਾਲ ਉਹਨਾਂ ਨੇ ਕੰਮ ਕੀਤੇ ਨੇ।
ਜਿਵੇਂ ਦੂਜੀਆਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ ਵੀ ਉਹਦਾ ਫਾਇਦਾ ਹੋ।
ਇਹ ਜੋ ਹੁਣ ਕੀ ਕਹਿ ਸਕਦੇ ਹਾਂ, ਹੁਣ ਥੱਲੇ ਵਾਲੀ ਸਰਕਾਰ ਜਿਹੜੀ ਪੰਜਾਬ ਸਰਕਾਰ ਦੀ ਹੈ, ਇਹ ਤਾਂ ਆਪੋ ਆਪਦੇ ਲੀਡਰਾਂ ਨੂੰ ਚਾਹੀ ਜਾਂਦੀ ਹੈ। ਕਾਂਗਰਸ ਕਹਿੰਦੀ ਹੈ ਸਾਡਾ ਬਣੂ, ਅਕਾਲੀ ਦਲ ਕਹਿੰਦਾ ਸਾਡਾ ਬਣੂ। ਜਿਹੜਾ ਇਹਨਾਂ ਨੇ ਇੰਡੀਆ ਗੱਠਜੋੜ ਕੀਤਾ ਹੈ, ਜਿਹੜਾ ਇਹਨਾਂ ਨੇ ਇੰਡੀਆ ਗੱਠਜੋੜ ਕੀਤਾ ਹੈ, ਇੰਡੀਆ ਗੱਠਜੋੜ ਦੇ ਵਿੱਚ ਤਾਂ ਸਾਰੇ ਇੱਕੋ ਹੀ ਨੇ। ਇਹ ਕੀ ਬਦਲਾਅ ਕਰਨਗੇ ਇਹ?
ਕੀ ਲੱਗਦਾ ਹੈ ਕੌਣ ਆਉਣਾ ਚਾਹੀਦਾ?
ਅਸੀਂ ਮੋਦੀ ਨੇ ਨਹੀਂ ਦੇਣਾ ਗਰੀਬ ਜਨਤਾ ਨੂੰ ਕੁਛ ਵੀ, ਮੈਂ ਕੁਛ ਵੀ ਨਹੀਂ ਕੀਤਾ। ਭੁੱਖੇ ਮਰਤੇ, ਲਾਕਡਾਊਨ ਮੇ ਕੁਛ ਵੀ ਨਹੀਂ ਦਿਆ ਸਾਨੂੰ।
ਚੰਨੀ ਹੈ ਨਾ, 3 ਮਹੀਨੇ ਆਏ ਨਾ, ਕਿਰਾਇਆ ਮਾਫ ਕੀਤਾ ਹੀ ਨਹੀਂ।
ਅਸੀਂ ਭੁੱਖੇ ਮਰਦੇ ਮਰ ਗਏ ਗਰੀਬ ਜਨਤਾ। ਸਾਡੀ ਗਲੀ 'ਚ ਦੇਖੇ ਪਾਣੀ ਤੇ ਦਾਣੇ ਵੀ ਖਾਤੇ ਵੀ ਬੰਦ ਕੀਤੇ, ਪਿਲਸਣ ਸਾਰੇ ਸਾਰੇ ਬੰਦ ਕੀਤੇ।
ਸਾਡੀ ਗਲੀ ਦੇ ਬੱਠਾ ਵਾਸਤੇ ਪਾਣੀ 10 ਕਿਲੋ 10 ਕਿਲੋ ਆਉਂਦੀ ਹੈ।
ਕੁਛ ਵੀ ਨਹੀਂ ਹੈ ਸਾਡਾ। ਗਰੀਬ ਜਨਤਾ ਇੱਥੇ ਮਰੀ ਜਾਂਦੀ ਹੈ ਤੇ ਕੋਈ
ਵੋਟਾਂ 'ਤੇ ਜਿਹੜੇ ਵਾਅਦੇ ਕਰਦੇ ਆ ਉਹ ਪੂਰੇ ਹੋ ਜਾਂਦੇ ਆ?
ਹਾਂ, ਅਸੀਂ ਵੋਟਾਂ ਪਾਉਂਦੇ ਪੂਰਾ, ਸਾਰੇ ਵੋਟਾਂ ਪਾਉਂਦੇ ਅਸੀਂ।
ਸਾਰੇ ਵੋਟਾਂ ਪਾਉਂਦੇ ਆ। ਤੇ 11 ਸਰ 11 ਬੰਦੇ ਦੀ ਕਣਕ ਦੀ ਨਾ ਤੇ 6 ਬੰਦੇ ਦੀ ਆਉਂਦੀ ਹੈ, 5 ਖਾ ਗਿਆ।
ਸਾਰੀ ਕੱਟਦੀ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਤਾਂ ਵੀਰੇ
ਨਹੀਂ, ਆਹ ਹੁਣ ਦੱਸ ਰਹੇ ਸੀਗੇ ਵੀ ਕਿੰਨਾ ਕੁ ਔਰਤਾਂ ਲਈ ਕਿਹੜੀ ਪਾਰਟੀ
ਕੁਛ ਨਹੀਂ ਵੀਰੇ, ਕੋਈ ਨਹੀਂ ਕੁਛ ਕਰਦਾਗਾ।
ਕਾਰਨ ਜੀ?
ਨਾ, ਉਹ ਤਾਂ ਵੋਟਾਂ ਲੈਣ ਦੇ ਭਾਈਵਾਲ ਹੁੰਦੇ ਆ। ਇਹ ਤਾਂ ਬਸ ਬੁੜੀਆਂ ਨੂੰ ਲਾਲਚ ਦੇ ਕੇ ਇਕੱਲਾ ਵੋਟਾਂ ਪਵਾਈਆਂ ਨੇ। 1000 ਰੁਪਏ, 1000 ਰੁਪਏ ਦਾ ਲਾਲਚ ਕੁਛ ਨਹੀਂ ਕਰਿਆਗਾ।
ਕਿਰਾਇਆ ਕਹਿੰਦੇ ਬੱਸ 'ਚ ਫ੍ਰੀ ਕਰਦਾ, ਜਿੱਥੇ ਮਰਜ਼ੀ ਘੁੰਮੇ ਆਓ।
ਕੋਈ ਫ੍ਰੀ ਨਹੀਂ ਕਰਿਆਗਾ। ਪ੍ਰਾਈਵੇਟ ਸਰਕਾਰੀ ਬੱਸਾਂ ਦੇ, ਸਰਕਾਰੀ ਬੱਸ ਮਿਲਦੀ ਨਹੀਂ, ਘੰਟਾ ਘੰਟਾ ਦੋ ਦੋ ਘੰਟੇ ਖੜੇ ਰਹਿੰਦੇ ਅੱਡਿਆਂ 'ਚ, ਹੈਰਾਨ ਹੋਈ ਜਾਂਦੇ ਆ, ਫਿਰ ਫਾਇਦਾ ਕੀ?
ਕਿਹੜੀ ਪਾਰਟੀ ਵਧੀਆ ਲੱਗਦੀ ਆ ਹੁਣ ਤੱਕ? ਤੁਸੀਂ ਵੋਟਾਂ ਬਹੁਤ ਵਾਰੀ ਪਾਈਆਂ ਹੋਣਗੀਆਂ।
ਸਾਨੂੰ ਤਾਂ ਇਦੋਂ ਵਧੀਆ ਅਕਾਲੀ ਤੇ ਆਹ ਕਾਂਗਰਸ ਹੀ ਠੀਕ ਸੀਗੇ ਇਹਦੇ ਨਾਲ ਤਾਂ।
ਅੱਛਾ, ਉਹਨਾਂ ਨੇ ਇਹ ਜਿਹਾ ਕੀ ਜਿਹੜਾ ਵਧੀਆ ਮਤਲਬ ਵੀ ਲੱਗਦਾ?
ਉਹਨਾਂ ਨੇ ਆਇਆ ਬਿੱਲ ਬੁੱਲ ਫ੍ਰੀ ਕਰਿਆ, ਕਣਕ ਕੁਣਕ ਆਉਣ ਲਈ ਐ। ਇਹਨਾਂ ਨੇ ਕੁਛ ਵੀ ਨਹੀਂ ਕਰਿਆਗਾ।
ਇਹ ਤਾਂ ਘਟਾਈ ਜਾਂਦੇ ਆ ਸਮਾਂ ਦੀ ਸਮਾਨ ਉਦੋਂ ਜ਼ਿਆਦਾ।
ਬਾਹਰ ਜਿਹੜੇ ਵੋਟਾਂ ਵੇਲੇ ਹੁੰਦੇ ਆਗੇ, ਕਿੰਨੇ ਕੁ ਪੂਰੇ ਹੁੰਦੇ ਆ ਉਹ?
ਕੋਈ ਨਹੀਂ ਪੂਰੇ ਹੋਏ ਬਈ।
ਹੁਣ ਫੇਰ ਵੋਟਾਂ ਆ ਗਈਆਂ, ਸਵਾਲ ਪੁੱਛਦੇ ਹੋਗੇ ਉਹਨਾਂ ਨੂੰ ਲੀਡਰਾਂ ਨੂੰ?
ਸਵਾਲ ਉਹ ਦੇਖਾਂਗੇ ਬਈ, ਸਕੀਮ ਤਾਂ ਕਰ ਲਈਆਂ ਧੀਏ ਸਾਡੀ ਤਾਂ।
ਕਿਹੜੀ ਪਾਰਟੀ ਵਧੀਆ ਲੱਗਦੀ ਆ?
ਪਾਰਟੀ ਵੀਰੇ ਸਾਰੀਆਂ, ਜਿਹੜਾ ਜਿੱਤ ਗਿਆ ਉਹੀ ਚੰਗਾ ਹੈ। ਆਪਾਂ ਤਾਂ ਇਹ ਕਹਿਣਾ ਵੀ ਪ੍ਰਮਾਤਮਾ ਦੇ ਸੁੱਖ ਮੰਗੋ ਸਾਰੀ ਜਨਤਾ ਦੀ। ਜਿੱਤਣ ਹਾਰ ਤੇ ਬਣੀ ਹੋਈ ਹੈ, ਕਦੋਂ ਕਿਹੜਾ ਜਿੱਤ ਗਿਆ, ਕਦੋਂ ਕਿਹੜਾ ਜਿੱਤ ਗਿਆ। ਉਹ ਸਾਨੂੰ ਤੇ ਐਂ ਵੀ ਅਕਾਲੀ ਠੀਕ ਸੀ। ਅੱਗੇ ਜਨਤਾ ਦੀ ਮਰਜ਼ੀ ਹੈ, ਜਿੱਧਰ ਪਾਈ ਜਾਣਗੇ ਆਪਾਂ ਨਾਲ ਪਾਈ ਜਾਵਾਂਗੇ।
ਅਕਾਲੀ ਕਿਉਂ ਪਸੰਦ ਨੇ ਗੇ ਉਹ?
ਅਕਾਲੀਆਂ ਨੇ ਸਹੂਲਤ ਬਹੁਤ ਦਿੱਤੀ ਹੈ ਜੀ। ਪਹਿਲਾਂ ਬਾਦਲ ਵਰਗਾ ਬੰਦਾ ਤੇ ਆਉਂਦਾ ਨਹੀਂ, ਠੀਕ ਹੈ, ਚਲੋ ਅੰਤ ਨੂੰ ਜਾਣਾ ਹੀ ਹੈ ਬੰਦੇ ਨੂੰ। ਤੇ ਭਗਵੰਤ ਮਾਨ ਵੀ ਠੀਕ ਹੈ, ਜਿਹੜਾ ਆ ਗਿਆ ਚੰਨੀ ਵੀ ਠੀਕ ਸੀ, ਬੇਅੰਤ ਵੀ ਠੀਕ ਸੀ, ਮਾੜਾ ਤੇ ਕੋਈ ਨਹੀਂ ਆਇਆ ਕੋਈ।
ਕੀ ਲੱਗਦਾ ਪੁਰਾਣਾ ਤਜਰਬਾ ਗਾ, ਬਹੁਤ ਵਾਰ ਉਮੀਦਵਾਰ ਚੁਣੇ ਨੇ, ਇਸ ਵਾਰ ਕਿਹੜੀ ਸਰਕਾਰ ਬਣ ਸਕਦੀ ਹੈ ਵੈਸੇ?
ਇਸ ਵਾਰ ਜੀ ਕਹਿੰਦੇ ਨੇ ਕਾਂਗਰਸ ਨੂੰ ਨੇ ਜਾਂ ਅਕਾਲੀ ਆਉਣਗੇ। ਬਾਹਰ ਦੋ ਸੁਣਦੇ ਆ ਜੀ, ਬਾਹਰ ਤੁਰੇ ਫਿਰਦੇ ਆ, ਅੱਗੇ ਪਰਮਾਤਮਾ ਦੀ ਮਰਜ਼ੀ ਆ।
ਆਮ ਆਦਮੀ ਪਾਰਟੀ ਦਾ ਕਿਵੇਂ ਆ ਬਦਲਾਅ ਲੈ ਕੇ ਆਏ ਸੀਗੇ?
ਇਹਨੇ ਜੀ ਕੋਈ ਨਹੀਂ ਇੰਨਾ ਖਾਸ ਕੰਮ ਕਰਿਆ।
ਕਿਹੋ ਜਿਹੇ ਕੰਮ ਨੇੜੇ ਨਹੀਂ ਹੋਏ ਜੀ?
ਕੰਮ ਕੋਈ ਵੀ ਨਹੀਂ ਹੋਏ ਜੀ, ਨਾ ਕੋਈ ਗਲੀਆਂ ਦੇ ਕੰਮ ਹੋਏ, ਨਾ ਸੜਕਾਂ ਸਾਰੀਆਂ ਫੁੱਟੀਆਂ ਪਈਆਂ ਨੇ, ਬੱਸਾਂ ਚੱਲਦੀਆਂ ਨੇ, ਕੁਛ ਕੋਈ ਇੰਨਾ ਕੰਮ ਨਹੀਂ ਕਰਿਆ ਜੀ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਗੋਰਾ ਸਿੰਘ ਆ ਜੀ।
ਕੀ ਲੱਗਦਾ ਕਿਹੜੀ ਐਤਕੀ ਪਾਰਟੀ ਜਿੱਤ ਸਕਦੀ ਆ ਪੰਜਾਬ 'ਚ?
ਉਹ ਸਾਨੂੰ ਤਾਂ ਕੋਈ ਪਾਰਟੀ ਨਹੀਂ ਚੰਗੀ ਲੱਗਦੀ, ਸਾਡਾ ਇਹ ਕੁਛ ਬਣੇ ਹੀ ਨਹੀਂ।
ਕਾਰਨ ਕੀ ਕੀ ਚਾਹੁੰਦੇ ਸੀ ਵੀ ਜਿਹੜਾ ਹੋਇਆ ਨਹੀਂ ਹੈਗਾ? ਕੀ ਕੰਮ ਸੀ ਜਿਹੜੇ ਹੋਏ ਨੇ?
ਕੀ ਪਤਾ ਹੁਣ ਕੀ ਕੰਮ ਸੀ। ਆਹ ਫਿਰਦੇ ਹੈਰਾਨ ਹੁੰਦੇ, ਨਾ ਪਿੰਡ 'ਚ ਕੋਈ ਡਾਕਟਰ ਹੈ, ਨਾ ਕੋਈ ਹਸਪਤਾਲ ਹੈ। ਆਹ ਫਿਰਦੇ ਭੌਂਕਦੇ Mansa.
ਆਮ ਆਦਮੀ ਪਾਰਟੀ ਨੇ ਪਿੰਡ ਪਿੰਡ ਦਾ ਕਲੀਨਿਕ ਖੁਲਾਤੇ, ਤੁਸੀਂ ਕਹਿੰਦੇ ਹੈ ਨਹੀਂਗੇ।
ਹੈ ਨਹੀਂ, ਸਾਡੇ ਹੈ ਨਹੀਂ, ਪੁੱਛੋ ਉਹਨੂੰ। ਆਹ ਵੀ ਮੇਰੇ ਉੱਥੇ ਪਿਆ ਬੰਦਾ, ਕੁਛ ਨਹੀਂ ਸਾਡੇ ਬਣਿਆ।
ਫਿਰ ਦਵਾਈ ਕਿੱਥੋਂ ਲੈ ਕੇ ਆਉਂਦੇ ਹੋਗੇ ਜੇ ਲੋੜ ਪੈ ਜੇ?
ਦਵਾਈ ਅਸੀਂ Mansa ਤੋਂ ਲੈ ਕੇ ਜਾਂਦੇ ਹਾਂ।
ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ ਫਿਰ? ਨਾਲੇ ਜੇ ਕੋਈ ਵੀ ਪਾਰਟੀ ਆ ਵਾਅਦੇ ਕਰਦੀ ਆ ਜਿਹੜੀਆਂ ਵੋਟਾਂ ਵੇਲੇ, ਉਹ ਕਿੰਨੇ ਕੁ ਪੂਰੇ ਹੁੰਦੇ ਆ?
ਪੂਰੇ ਕਿਹੜੇ ਹੁੰਦੇ ਨੇ? ਆਹ ਆਪਣਾ ਪੈਨਸ਼ਨਾਂ ਦਾ ਕਰਿਆ ਸੀ, ਕਿਸੇ ਗਰੀਬਾਂ ਦੀ ਪੈਨਸ਼ਨ ਨਹੀਂ ਵਧਾਈ ਵੀ 2500 ਕਰ ਦਿਆਂਗੇ, ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਸਾਰਾ ਸਿਆਲ ਲੰਘਾਤਾ।
ਹੁਣ ਫਿਰ ਕਿਹੜੀ ਪਾਰਟੀ ਨੂੰ ਚੁਣਨਾ ਚਾਹੁੰਦੇ ਹੋ?
ਅਸੀਂ ਤਾਂ ਕਿਸੇ ਨੂੰ ਨਹੀਂ ਚੁਣਨਾ ਚਾਹੁੰਦੇ, ਸਾਡਾ ਦਮ ਨਿਕਲ ਜਾਏ।
ਸਾਰਾ ਤੋਂ ਦੁਖੀ ਹੋ?
ਮੈਂ ਤਾਂ ਹਾਂ ਜਿੱਦਾਂ ਨਾ ਮੇਰੀ ਸੁਰਤ ਸੰਭਲੀ ਆ, ਮੈਂ ਤਾਂ ਬਿਨਾਂ ਵੋਟਾਂ ਪਾਉਂਦੇ ਆ, ਕੁਛ ਨਹੀਂ ਕਿਸੇ ਨੇ ਕੁਛ ਕਰਿਆ। ਘਰ ਸਾਡਾ ਦੇਖ ਲਿਆ, ਇੱਕ ਇੱਟ ਨਹੀਂ ਲੱਗੀ, ਲਿਫਟ ਲੱਗੀ ਹੋਵੇ ਸਰਕਾਰੀ।
ਫਿਰ ਹੁਣ ਵੋਟ ਤਾਂ ਪਾਉਂਗੇ ਕਿਸੇ ਨੂੰ, ਵੋਟ ਤਾਂ ਖਰਾਬ ਨਾ ਕਰੋ।
ਵੋਟ ਦਾ ਹਾਲੇ ਕੀ ਪਤਾ ਜੀ, ਜਿੱਥੇ ਮਨ ਹੋਇਆ ਮੌਕੇ ਤੇ ਉਦੋਂ ਪਤਾ ਲੱਗ।
ਲੀਡਰਾਂ ਨੂੰ ਪੁੱਛਦੇ ਹੋ ਜਦੋਂ ਪਿੰਡਾਂ 'ਚ ਆਉਂਦੇ ਆ ਸਵਾਲ ਵੀ ਸਾਡੇ ਕੰਮ ਨਹੀਂ ਕੀਤੇ, ਵਾਅਦੇ ਕੀਤੇ ਸੀ?
ਬਥੇਰੇ ਪੁੱਛਦੇ ਨੇ ਜੀ, ਕਹਿ ਕੇ ਵਗ ਜਾਂਦੇ, ਮੁੜ ਕੇ
ਕੀ ਕਹਿੰਦੇ ਨੇ?
ਕਰਾਂਗੇ ਹੀ ਕਰਾਂਗੇ ਯਾਰ, ਮੁੜ ਕੇ ਕੀ ਆਉਂਦਾ ਨਹੀਂ।
ਨੇੜੇ ਜਾਣ ਦੇ ਦਿੰਦੇ ਨੇ ਲੀਡਰਾਂ ਦੇ ਕਿ ਦੂਰੋਂ ਹੀ ਧੱਕੇ ਮਾਰ ਕੇ ਪਰੇ?
ਦੂਰੋਂ ਹੀ ਪਰਾਂ ਕਰ ਦਿੰਦੇ ਆ, ਨੇੜੇ ਕਿਹੜਾ ਜਾਣ ਦਿੰਦਾ ਜੀ ਲੀਡਰਾਂ ਦੇ। ਸਾਡਾ ਸਾਰਾ ਸਾਰਾ ਘਰ ਕੱਚਾ, ਕਿਸੇ ਨੇ ਪੱਕਾ ਨਹੀਂ ਕਰਿਆ। ਬਾਦਲਾਂ ਤੋਂ ਲੈ ਕੇ ਕਾਂਗਰਸ ਤੱਕ ਕਿਸੇ ਨੇ ਕੁਛ ਨਹੀਂ ਕਰਿਆ।
ਆਸ ਹੈਗੀ ਆ ਕੋਈ ਕਰੂਗਾ?
ਨਾ, ਕੋਈ ਆਸ ਨਹੀਂ ਜੀ, ਜਦੋਂ ਹੁਣ ਤੱਕ ਨਹੀਂ ਕਰਿਆ। 70, ਮੇਰੀ 80 ਸਾਲ ਦੀ ਉਮਰ ਹੈ ਗਈ, ਹੁਣ ਤੱਕ ਨਹੀਂ ਕਿਸੇ ਨੇ ਕਰਿਆ, ਹੁਣ ਕਰਨ ਨਾ ਕਰਨ, ਜੋ ਆਪ ਆਪ ਚਲਾਣੇ ਕਰ ਜਾਂਗੇ ਸਾਲ 6 ਮਹੀਨਿਆਂ ਨੂੰ, ਕਰੇ ਨਾ ਕਰੇ ਕੋਈ।
ਕੀ ਨਾਮ ਆ ਬਾਈ?
ਗੁਰਵਿੰਦਰ ਵੀਰੇ।
ਇੱਧਰ ਨੂੰ ਹੋ ਜਾਓ ਹਨਾ ਮਾੜਾ ਜਿਹਾ। ਤੇ ਕਿਹੜਾ ਪਿੰਡ ਆ ਤੁਹਾਡਾ?
ਕਮਾਲੂ ਵੀਰੇ।
ਕੀ ਲੱਗਦਾ ਕਿਹੜੀ ਪਾਰਟੀ ਐਤਕੀ ਜਿੱਤ ਸਕਦੀ ਆ?
ਲਿਆਵਾਂਗੇ ਤਾਂ ਆਮ ਨੂੰ ਦੁਬਾਰੇ, ਦੇਖੀ ਜਾਓ ਕੁਛ ਹੋ ਜਾਏ।
ਤੇ ਖੁਸ਼ ਹੋ ਜੇ ਕਿਵੇਂ, ਦੁਖੀ ਹੋ?
ਨਹੀਂ, ਦੁਖੀ ਪਹਿਲਾਂ ਤਾਂ ਦੁਖੀ ਸੀਗੇ ਵੀਰੇ, ਹੁਣ ਬਹੁਤ ਵਧੀਆ, 24 ਘੰਟੇ ਲਾਈਟ ਮਿਲਦੀ ਹੈ ਸਾਨੂੰ, ਠੀਕ ਹੈ। ਮੋਟਰਾਂ ਚੱਲਦੀਆਂ ਸਾਡੀਆਂ 24 ਘੰਟੇ, ਦਿਨੇ ਦਿਨੇ ਲਾਈਟ ਆਉਂਦੀ, ਦਿਨੇ ਦਿਨੇ ਰਮਾਉਣੇ ਆ, ਠੀਕ ਹੈ। ਬਹੁਤ ਵਧੀਆ ਕਰਿਆ ਉਹਨੇ, ਪਾਰਟੀ ਨੇ ਬਹੁਤ ਕੰਮ ਕੀਤਾ ਸਾਡੇ ਲਈ, ਸਾਡੇ ਲਈ ਆਮ ਹੀ ਜ਼ਰੂਰੀ ਹੈ।
ਬੇਬੇ ਜੀ, ਕੀ ਨਾਮ ਆ?
ਬੇਅੰਤ ਕੌਰ ਜੀ।
ਕੀ ਲੱਗਦਾ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ?
ਕੁਛ ਨਹੀਂ ਕਹਿ ਸਕਦੇ ਬਈ, ਸਾਰੀਆਂ ਵਾਅਦੇ ਕਰਕੇ ਉਹ ਕਰ ਲੈਂਦੇ ਆ।
ਹਾਂਜੀ, ਹਜ਼ਾਰ ਹਜ਼ਾਰ ਰੁਪਏ ਫ੍ਰੀ ਕੀਤਾ ਗਿਆ, ਕੋਈ ਫਰਕ ਪਿਆ?
ਨੌਕਰੀਆਂ ਤਾਂ ਦਿੱਤੀਆਂ ਨੇ ਵੀਰੇ, ਸਹੀ ਦੱਸਾਂਗੇ, ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ।
ਨੌਜਵਾਨ ਫਿਰ ਪੜ੍ਹਾ ਕੇ ਘਰੇ ਤੁਰੇ ਫਿਰਦੇ ਆ?
ਨਹੀਂ, ਨੌਜਵਾਨ ਨੂੰ ਬੇਟੇ ਨੇ ਮੇਰੇ ਨੇ ਮਿਹਨਤ ਕੀਤੀ ਹੈ, ਨੌਕਰੀ ਮਿਲ ਗਈ। ਸਾਲ ਹੋ ਗਿਆ, ਬਹੁਤ ਮਿਹਨਤ ਕੀਤੀ ਸੀ, 4 ਸਾਲ ਹੋ ਗਏ ਸੀ ਬੇਟੇ ਨੂੰ ਪੜ੍ਹਦੇ ਨੂੰ ਬਠਿੰਡੇ, ਨੌਕਰੀ ਮਿਲ ਗਈ।
ਕਿਹੜੀ ਪਾਰਟੀ ਵਧੀਆ ਲੱਗਦੀ ਆ ਹੁਣ ਤੱਕ ਦੀ ਚੁਣਦੇ ਆ?
ਪਾਰਟੀਆਂ ਤਾਂ ਵੀਰੇ ਹੁਣ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ,
ਸਾਰੇ ਇੱਕੋ ਜਿਹੇ ਹੋ ਗਏ?
ਇੱਕੋ ਜਿਹੇ ਨੇ।
ਹਾਂਜੀ, ਕੀ ਨਾਮ ਆ ਜੀ?
ਮੂਰਤੀ ਕੌਰ ਹੈ ਜੀ।
ਕਿਹੜੀ ਪਾਰਟੀ ਵਧੀਆ ਲੱਗਦੀ ਹੈ ਜੀ?
ਸਾਨੂੰ ਤਾਂ ਜੀ ਕੋਈ ਨਹੀਂ ਵਧੀਆ ਲੱਗਦੇ, ਕਿਉਂ ਜਦੋਂ ਸਾਡਾ ਕੋਈ ਗਰੀਬਾਂ ਦਾ ਕੁਛ ਕਰਦੀ ਨਹੀਂ। ਹਾਂਜੀ, ਵਿਧਵਾ ਜੀ, ਹੈਂਡੀਕੈਪਟ ਹੈ, ਪੈਨਸ਼ਨ ਵੀ ਮਿਲਦੀ ਸੀ ਮੇਰੀ, 2 ਮਹੀਨੇ ਹੋ ਗਏ ਇੱਥੇ ਆਉਂਦੀ ਆ, ਆ ਕੇ ਮੁੜ ਜਾਣੀ ਆ, ਕੋਈ ਹੱਲ ਨਹੀਂ ਬਣਦਾ।
ਪੈਨਸ਼ਨ ਵੀ ਕੱਟੀ ਗਈ ਤੁਹਾਡੀ?
ਹਾਂਜੀ।
ਇਹ ਤਾਂ ਕਹਿੰਦੇ ਅਸੀਂ ਹਰ ਇੱਕ ਨੂੰ, ਕੋਈ ਅੰਗਹੀਨ ਆ ਚਾਹੇ ਕੋਈ ਹੋਰ ਆ, ਸਾਰਿਆਂ ਦਾ।
ਕੋਈ ਨਹੀਂ ਕੁਛ ਕਰਿਆ ਜੀ ਕਿਸੇ ਨੇ ਵੀ। ਆਉਂਦੀ ਸੀ, ਮਿਲਦੀ ਸੀ, ਉਹ ਵੀ ਨਹੀਂ ਮਿਲਣੋਂ ਹਟ ਗਈ ਜੀ। ਹਾਂਜੀ।
ਕੀ ਨਾਮ ਹੈ ਜੀ?
ਸੁਖਵੀਰ ਕੌਰ।
ਮਾਤਾ ਜੀ, ਕਿਹੜੀ ਪਾਰਟੀ ਲੱਗਦਾ ਜਿੱਤ ਸਕਦੀ ਹੈ ਐਤਕੀ?
ਬਈ ਕਰਕੇ ਹੀ ਖਾਣਾ, ਜਿਹੜੀ ਮਰਜ਼ੀ ਆ।
ਹਾਂਜੀ, ਸਾਡੇ ਵਰਗਿਆਂ ਦਾ ਕਮਾ ਕਰਕੇ ਹੀ ਖਾਣਾ, ਕਿਹੜਾ
ਨਹੀਂ, ਕਰਕੇ ਹੀ ਖਾਣਾ।
ਜਿਹੜੇ ਵਾਅਦੇ ਹੁੰਦੇ ਆ ਪੂਰੇ ਹੋ ਜਾਂਦੇ ਆ ਜਿਹੜੇ
ਕੋਈ ਨਹੀਂ ਪੂਰੇ ਕਰਦੇ, ਜਦੋਂ ਵੋਟ ਲੈਣੇ ਆਉਂਦੇ ਨੇ ਉਦੋਂ ਸਭ ਕੁਝ ਹੁੰਦਾ ਹੈਗਾ। ਹਾਂ, ਤੇ ਉਦੋਂ ਪਹਿਲਾਂ ਤਾਂ ਨਾ ਮਗਰੋਂ ਕੁਝ ਨਹੀਂ ਹੁੰਦਾ।
ਕਿਹੋ ਜਿਹੇ ਕੰਮ ਨੇ ਜਿਹੜੇ ਭਾਲਦੇ ਹੋ ਵੀ ਆਹ ਹੋਣੇ ਚਾਹੀਦੇ ਆ?
ਸਭ ਤੋਂ ਪਹਿਲਾਂ ਤਾਂ ਜਿਹੜਾ ਬੂਟਾ ਲੱਗਿਆ ਚਿੱਟੇ ਵਾਲਾ, ਇਹ ਪੱਟਿਆ ਜਾਣਾ ਚਾਹੀਦਾ ਹੈਗਾ।
ਹਾਂਜੀ।
ਸਭ ਤੋਂ ਪਹਿਲੀ ਗੱਲ ਹੈ ਇਹ, ਫੇਰ ਹੀ ਕੋਈ ਨੌਜਵਾਨ ਅੱਗੇ ਵਧਣਗੇ। ਅੱਛਾ, ਜੇ ਹਰ ਇੱਕ ਚੀਜ਼ ਫ੍ਰੀ ਕਰ ਰੱਖੀ ਹੈ, ਜੇ ਆਪਣੇ ਸ਼੍ਰੀਲੰਕਾ ਵਾਲਾ ਹਾਲ ਹੋ ਗਿਆ ਫਿਰ ਕੀ ਕਰਾਂਗੇ?
ਇਹ ਸਹੀ ਹੈ ਇੱਕ ਗੱਲ ਤਾਂ ਦੱਸੋ ਤੁਸੀਂ। ਹਾਂ, ਗਲਤ ਹੈ ਨਾ?
ਫ੍ਰੀ ਨਹੀਂ ਮਿਲਣਾ ਚਾਹੀਦਾ ਮਤਲਬ?
ਨਹੀਂ ਮਿਲਣਾ ਚਾਹੀਦਾ। ਕਰਕੇ ਖਾਓ, ਨੌਜਵਾਨ ਕਰਕੇ ਖਾਣਗੇ ਤਾਂ ਰੁਝੇਵੇਂ 'ਚ ਪੈਣਗੇ ਕਿਸੇ 'ਚ। ਜਦੋਂ ਹੁਣ ਵਿਹਲਿਆਂ ਨੂੰ ਕਣਕ ਮਿਲ ਜਾਂਦੀ ਹੈ, ਪੈਸਾ ਮਿਲ ਜਾਂਦਾ ਹੈਗਾ, ਸਾਰਾ ਕੁਛ ਮਿਲ ਜਾਂਦਾ।
ਆਹ 1000 ਰੁਪਏ ਜਿਹੜਾ ਫ੍ਰੀ ਕੀਤਾ, ਇਹਦੇ ਨਾਲ ਕਿਵੇਂ ਦੇਖਦੇ ਹੋ?
ਇਹ ਸਾਨੂੰ ਤਾਂ ਕੋਈ ਪਤਾ ਨਹੀਂ ਵੀ ਹਜ਼ਾਰ ਨਾ ਹਜ਼ਾਰ ਦਾ ਲਾਲਚ ਹੈਗਾ ਤੇ ਨਾ ਰੱਖਿਆ ਹੈ।
ਹਾਂ, ਬੱਸਾਂ ਵਾਲੇ ਕਿਰਾਏ ਨੂੰ ਕਿਵੇਂ ਦੇਖਦੇ ਹੋ?
ਲਾਗੂ ਹੋਣਾ ਚਾਹੀਦਾ, ਲਾਗੂ ਹੋਣਾ ਚਾਹੀਦਾ। ਮਿਹਨਤ ਦਾ ਮੁੱਲ ਦੇਵੋ ਹਰ ਇੱਕ ਨੂੰ, ਗਰੀਬ ਹੈ ਚਾਹੇ ਕੋਈ ਅਮੀਰ ਹੈ, ਹਰ ਇੱਕ ਨੂੰ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
ਹਾਂ ਹਾਂਜੀ।
ਬਸ ਇਹ ਚੀਜ਼ਾਂ ਹੋਣੇ ਦਾ ਸੁਧਾਰ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਬੂਟਾ ਲਾਇਆ ਹੋਇਆ ਚਿੱਟੇ ਵਾਲਾ, ਇਹ ਪੱਟਿਆ ਹੋਣਾ ਚਾਹੀਦਾ।
ਪਿੰਡਾਂ 'ਚ ਜਦੋਂ ਲੀਡਰ ਆਉਂਦੇ ਆ, ਉਹਨੂੰ ਗਲੀਆਂ ਨਾਲੀਆਂ ਵਾਲੇ ਸਵਾਲ ਹੀ ਕਰਦੇ ਕਿ ਸਿਹਤ ਬਾਰੇ ਜਾਂ ਸਿੱਖਿਆ ਬਾਰੇ ਵੀ ਕਹਿੰਦੇ ਹੋ?
ਉਹਦਾ ਬਹੁਤ ਕੁਛ ਕਰਦਾ ਹੈ। ਮੇਰੀ ਗੱਲ ਸੁਣੋ, ਜਿਹੜੇ ਪਿੰਡਾਂ ਦੇ ਸਰਪੰਚ ਪੰਚਾਇਤ ਮੈਂਬਰ ਹੁੰਦੇ ਨੇ ਨਾ, ਕਰਦੇ ਤਾਂ ਉਹ ਵੀ ਨਹੀਂ ਕੁਛ ਵੀਰੇ। ਅਸੀਂ ਸਰਕਾਰਾਂ ਵਾਸਤੇ ਤਾਂ ਆਪਾਂ ਕਹੀ ਕੁਛ ਸਕਦੇ ਹਾਂ, ਨਹੀਂ ਕਹੀ ਨਹੀਂ ਕੁਛ ਸਕਦੇ ਇਸ ਵਕਤ।
ਅੱਛਾ ਜੀ।
ਹਾਂ,
ਕੀ ਲੱਗਦਾ ਫਿਰ ਕੀ ਪਾਰਟੀ ਕਿਹੜੀ ਜਿੱਤ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਕੋਈ ਪਤਾ ਨਹੀਂ ਲੋਕਾਂ ਦਾ, ਜਨਤਾ ਦਾ ਕੋਈ ਪਤਾ ਨਹੀਂ ਹੈਗਾ ਕਿੱਧਰ ਨੂੰ ਪਲਟਾ ਖਾ ਜੇ। ਹਾਂ, ਨਹੀਂ ਜਨਤਾ ਦਾ।
ਕੀ ਨਾਮ ਹੈ ਜੀ?
ਰਾਜਪ੍ਰੀਤ ਕੌਰ।
ਕੀ ਲੱਗਦਾ ਕਿਹੜੀ ਪਾਰਟੀ ਐਤਕੀ ਜਿੱਤ ਸਕਦੀ ਹੈਗੀ?
ਇਹ ਤਾਂ ਚਲੋ ਉਹ ਤਾਂ ਵੋਟਾਂ 'ਤੇ ਡਿਪੈਂਡ ਕਰਦਾ ਨਾ ਕਿਹੜੀ ਪਾਰਟੀ ਜਿੱਤੇਗੀ।
ਤੁਹਾਡਾ ਓਪੀਨੀਅਨ ਕੀ ਕਹਿੰਦਾ ਹੈਗਾ?
ਅੰਮ੍ਰਿਤਸਰ ਵਾਲੀ ਸਾਈਡ ਨੂੰ, ਕੀ ਨਾਮ ਹੈ, ਅੰਮ੍ਰਿਤਪਾਲ ਨੂੰ ਜੀ।
ਸਿਮਰਨਜੀਤ ਮਾਨ ਵਾਲੇ ਪਾਸੇ ਹੋਗੇ?
ਹਾਂਜੀ ਹਾਂਜੀ, ਸਿਮਰਨਜੀਤ ਮਾਨ ਨੂੰ।
ਦੂਜੀਆਂ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ?
ਵਧੀਆ ਨੇ ਦੂਜੀਆਂ ਪਾਰਟੀਆਂ ਵੀ ਆਪਦੀ ਥਾਂ 'ਤੇ, ਪਰ
ਲੱਗਦਾ ਜਿਹੜੇ ਵਾਅਦੇ ਕਰਦੇ ਆ ਪੂਰੇ ਹੋਣੇ ਚਾਹੀਦੇ, ਪੂਰੇ ਹੁੰਦੇ ਆ?
ਵਾਅਦੇ ਤਾਂ ਕੋਈ ਦਿਖਦੇ ਨਹੀਂ ਹੈਗੇ ਪੂਰੇ ਹੁੰਦੇ ਜੀ। ਪਰ ਇੰਨਾ ਹੈ ਵੀ ਚਲੋ ਕਹਿੰਦੇ ਨੇ ਵੀ ਨਸ਼ਾ ਛਡਾਓ, ਨਸ਼ਾ ਛਡਾਓ, ਅਸੀਂ ਮਤਲਬ ਛੁਡਾ ਰਹੇ ਹਾਂ, ਪਰ ਇੱਦਾਂ ਕੁਛ ਦਿਖ ਨਹੀਂ ਰਿਹਾ ਹੈਗਾ।
ਠੀਕ ਹੈ ਜੀ।
ਹਾਂਜੀ।
ਕੀ ਨਾਮ? ਵੋਟ ਹੈਗੀ? ਕੀ ਨਾਮ ਆ ਜੀ? ਕਿੰਨੇ ਕੁ ਵਾਅਦੇ ਪੂਰੇ ਹੁੰਦੇ ਆ ਜਿਹੜੀਆਂ ਪਾਰਟੀਆਂ ਕਰਦੀਆਂ ਨੇ?
ਕੁਛ ਨਹੀਂ ਪੂਰਾ ਹੁੰਦਾ ਵੀਰੇ, ਕੁਛ ਨਹੀਂ ਪੂਰਾ ਹੁੰਦਾ।
ਹਾਂਜੀ, ਕੀ ਲੱਗਦਾ ਕਿਹੜੀ ਪਾਰਟੀ ਐਤਕੀ ਜਿੱਤ ਸਕਦੀ ਆ?
ਕੋਈ ਵੀ ਨਾ ਜਿੱਤੇ, ਜਦੋਂ ਕੁਛ ਵਾਅਦਾ ਹੀ ਨਹੀਂ ਪੂਰਾ ਹੁੰਦਾ।
ਦੁਖੀ ਹੋ ਸਾਰੀਆਂ ਪਾਰਟੀਆਂ ਤੋਂ?
ਹੋਰ।
ਪਾਰਟੀ ਵਧੀਆ ਆਪਾਂ ਨੂੰ ਤਾਂ।
ਹਾਂਜੀ,
ਸਾਰੀਆਂ ਪਾਰਟੀ ਵਧੀਆ ਸਾਡੇ ਵਾਸਤੇ ਤਾਂ।
ਹਾਂਜੀ। ਐਤਕੀ ਫਿਰ ਕਿਹੜੀ ਪਾਰਟੀ ਨੂੰ ਲਿਆਉਣਾ ਚਾਹੁੰਦੇ ਹੋ ਮੂਹਰੇ?
ਆਪਾਂ ਤਾਂ ਬਈ ਕਿਸੇ ਨੂੰ ਨਹੀਂ ਲਿਆਉਂਦੇ।
ਕਿਸੇ ਨੂੰ ਨਹੀਂ ਵੋਟ ਪਾਉਂਦੇ?
ਵੋਟ ਤਾਂ ਪਾਵਾਂਗੇ,
ਹਾਂ,
ਵੋਟ ਨਹੀਂ ਘਰੇ ਰੱਖ।
ਹਲੇ ਬੇਬੇ ਨਾਲ ਗੱਲ ਕਰਦੇ ਆ, ਮਾਤਾ ਬੈਠੇ ਆ।
ਕਦੇ ਬੇਬੇ ਤਾਂ ਆਪ ਨਹੀਂ ਬੋਲੀ ਕਦੇ।
ਬੇਬੇ, ਕਿੰਨੀ ਕੁ ਵਾਰ ਵੋਟ ਪਾ ਚੁੱਕੇ ਹੋ ਹੁਣ ਤੱਕ?
ਵੋਟ ਤਾਂ ਬਈ ਪਾ ਹੀ ਦਿੰਦੇ ਆ ਜਿੱਥੇ ਲੋਟ ਲੱਗਦਾ।
ਹਾਂ, ਹੁਣ ਕਿਹੜੀ ਪਾਰਟੀ ਵਧੀਆ ਲੱਗਦੀ ਹੈਗੀ?
ਹਾਂ, ਹੁਣ ਜਿਹੜੀ ਕੋਈ ਕਹੇ ਵੀ ਕੰਮ ਸਮਾਰੂ, ਉਹੀ ਵਧੀਆ ਲੱਗਦੀ ਆ।
ਕਿਹੜੀ ਸਮਾਰੂਗੀ?
ਕੀ ਪਤਾ ਭਾਈ ਕਿਹੜੀ ਸਮਾਰੂ ਹੈ।
ਹੁਣ ਤੱਕ ਕਿਹੜੀ ਪਾਰਟੀ ਨੇ ਸਮਾਰਿਆ ਕੰਮ? ਇੱਕ ਮਿੰਟ।
ਭਾਈ
ਬੇਬੇ, ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਆ?
ਵੀਰੇ ਕੋਈ ਨਹੀਂ ਚੰਗੀ ਸਾਨੂੰ, ਸਾਰੀਆਂ ਤੋਂ ਦੁਖੀ ਆ, ਆਪੋ ਆਪਣੇ ਢਿੱਡਾਂ ਨੂੰ ਹੀ ਸਾਰੇ।
ਹੈਂ, ਦੁਖੀ ਹੋ ਸਾਰੀਆਂ ਪਾਰਟੀਆਂ ਤੋਂ?
ਆ
ਹਾਂਜੀ।
ਹਾਂ, ਕੁਝ ਨਹੀਂ ਸਾਡਾ ਕੋਈ
ਜਿਹਦੇ ਪੁੱਤ ਨਸ਼ਿਆਂ 'ਚ ਨੇ ਆਪੇ ਦੁਖੀ ਨੇ, ਜਦੋਂ ਕੋਈ ਨਸ਼ਾ ਨਹੀਂ ਛਡਾਇਆ ਕਿਸੇ ਨੇ।
ਜਿਹੜਾ ਬਣ ਗਿਆ ਮਾਰ ਲੱਤ ਲੱਤ ਮਾਰ ਕੇ ਉਹ ਜਾਂਦਾ, ਕੋਈ ਨਹੀਂ ਕਿਸੇ ਦਾ ਬਣਦਾ ਵੀਰੇ।
ਹਾਂ, ਤਾਂ ਹੀ ਤਾਂ ਕਹਿੰਦੇ।
ਜਿਹਨੂੰ ਮਰਜ਼ੀ ਪਾ ਦੇਣ ਘਰ ਦੇ, ਜਿੱਧਰ ਪਾਉਣਗੇ ਉੱਧਰ ਪਾ ਦਿਆਂਗੇ।
ਫਿਰ ਵੋਟ ਨਾਲ ਕੀ ਕਰੋਗੇ ਐਤਕੀ?
ਉਹ ਅੱਗ 'ਚ ਸਿੱਟ ਕੇ ਸੇਕ ਲਾਂਗੇ।
ਸੇਕ ਲਓਗੇ?
ਹਾਂ।
ਹੂੰ।
ਠੀਕ ਹੈ ਜੀ।
ਹਾਂ, ਦੁਖੀ ਆ ਤੇ ਦੁਖੀ, ਜਿਹੜਾ ਕੋਈ ਗਾਂਹ ਬਣੇਗਾ ਵੇਖ।
ਵਾਅਦੇ ਤਾਂ ਬਾਹਲੇ ਕਰਦਾ ਵੋਟਾਂ ਵੇਲੇ, ਉਹ ਪੂਰੇ ਨਹੀਂ ਕਰਦੇ ਫਿਰ?
ਕੋਈ ਨਹੀਂ ਕਰਦਾ।
ਚਲੋ ਜਿਹੜਾ ਕਰੇਗਾ ਵੇਖੀ ਜਾਏਗੀ, ਜਿੰਨੇ ਕੁ ਅੱਗੇ ਕੀਤੇ ਉਹਨੇ ਕੌਣ ਕਰ ਦੇਗਾ ਵੀਰੇ। ਹਾਂ, ਜਿੱਧਰ ਘਰ ਦੇ ਪਾਉਣਗੇ ਪਾ ਦੇਣੇ, ਗੱਲ ਬੜੀ।
Mansa ਦੇ ਲੋਕ ਜਿਨ੍ਹਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣਾ ਜਿਹੜਾ ਪ੍ਰਤੀਕਰਮ ਦਿੱਤਾ ਕਿ ਕਿਹੜੀ ਪਾਰਟੀ ਜਿੱਤੇਗੀ ਜਾਂ ਕਿਹੜੀ ਪਾਰਟੀ ਮਾਰੇਗੀ ਬਾਜੀ। ਅਮਰਜੀਤ ਸਿੰਘ, Punjab Tak, Mansa.